ਜੇ ਅਸੀਂ ਰੁੱਖਾਂ ਨੂੰ, ਤੁਸੀਂ ਦੇਖ ਰਹੇ ਹੋ, ਇਸ ਤਰ੍ਹਾਂ ਸੜਕਾਂ ਦੇ ਕਿਨਾਰੇ ਸਾੜਦੇ ਰਵਾਂਗੇ ਤਾਂ ਸਾਨੂੰ ਬਰਸਾਤਾਂ ਕਿੱਥੇ ਦਿਖਾਈ ਦੇਣਗੀਆਂ ਪੰਜਾਬ ਦੇ ਵਿੱਚ? ਸਾਨੂੰ ਸਮਝਣਾ ਹੋਵੇਗਾ, ਅਸੀਂ ਰੁੱਖਾਂ ਨੂੰ ਨਾ ਸਾੜੀਏ। ਸੜਕ ਦੇ ਕਿਨਾਰੇ ਲਗਾਤਾਰ ਅੱਗ ਲੱਗ ਰਹੇ ਹੈ, ਉਹਦੇ ਕਰਕੇ ਜਿਹੜੇ ਇਹ ਰੁੱਖ ਹੈ, ਤੁਸੀਂ ਦੇਖ ਰਹੇ ਹੋ ਨਇਆ ਬੂਟਾ ਤਿਆਰ ਹੁੰਦਾ ਹੈ, ਉਹ ਦੇਖੋ ਕਿਵੇਂ ਸੜ ਗਿਆ, ਝੁਲਸ ਗਿਆ ਪੂਰੀ ਤਰ੍ਹਾਂ। ਬੂਟਾ ਲੱਗਣਾ ਹੀ ਨਹੀਂ। ਤੇ ਜੇ ਬੂਟੇ ਸੜਕਾਂ ਦੇ ਕਿਨਾਰੇ ਲੱਗੇ ਹੈ ਤਾਂ ਹੀ ਤੁਹਾਡਾ ਵਾਤਾਵਰਨ ਸ਼ੁੱਧ ਰਹਿ ਸਕਦਾ ਹੈ। ਜੇ ਬੂਟੇ ਹੀ ਖਤਮ ਹੋ ਜਾਣੇ ਹੈ, ਰੁੱਖ ਹੀ ਨਹੀਂ ਬਚਣੇ, ਤਾਂ ਬਰਸਾਤ ਵੀ ਨਹੀਂ ਹੋਣੀ। ਔਰ ਮੌਸਮ ਜਿਸ ਤਰ੍ਹਾਂ ਤਾਪਮਾਨ ਲਗਾਤਾਰ ਵਧ ਰਿਹਾ ਹੈ, ਪੇੜਾਂ ਨੂੰ ਬਚਾਉਣ ਦੇ ਲਈ ਸਾਨੂੰ ਹਰ ਵਿਅਕਤੀ ਨੂੰ ਆਪਣਾ ਯੋਗਦਾਨ ਪਾਉਣਾ ਹੋਵੇਗਾ। ਜੇ ਅਸੀਂ ਇਸ ਤਰ੍ਹਾਂ ਹੀ ਰੁੱਖਾਂ ਨੂੰ ਸੜਕਾਂ ਦੇ ਕਿਨਾਰੇ ਅੱਗ ਲੱਗਦੀ ਰਹੀ ਤਾਂ ਅਰੇ ਬੂਟੇ ਇਸ ਤਰ੍ਹਾਂ ਝੁਲਸ ਕੇ ਨਸ਼ਟ ਹੋ ਜਾਣੇ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।